Lack of proper intellectual leadership ਹੈ, ਇਹ ਯੋਗ ਬੌਧਿਕ ਅਗਵਾਈ ਦੀ ਘਾਟ ਹੈ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਅਸੀਂ ਜਿਹੜਾ ਸਿੱਖ ਭਾਈਚਾਰਾ ਬੌਧਿਕ ਕੰਗਾਲੀ ਦੀ ਅਵਸਥਾ 'ਚ ਵਿਚਰ ਰਿਹਾ ਹੈ। ਮਤਲਬ ਮਾਫ ਕਰਨਾ, ਕੌੜਾ ਸ਼ਬਦ ਹੈ, ਪਰ ਜੋ ਮੈਨੂੰ ਲੱਗਦਾ ਮੈਂ ਕਹਿ ਰਿਹਾ। ਸਮਝ ਹੀ ਨਹੀਂ ਸਕੇ ਵੀ ਸਾਡੇ ਜਿਹੜਾ ਕਿ ਕੀ ਜਿਹੜੇ ਹੈਗੇ ਨੇ ਜਿਹੜੇ ਇਸ ਵੇਲੇ ਦੁਨੀਆ ਦੇ ਮੇਜਰ ਟ੍ਰੈਂਡਸ ਕੀ ਨੇ। ਕਦੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਵਿੱਚ ਉਹਨਾਂ ਦਾ ਮੁਲਾਂਕਣ ਔਰ ਉਹਨਾਂ ਪ੍ਰਤੀ ਜਿਹੜੀ ਪਹੁੰਚ ਅਪਣਾਉਣ ਦਾ ਯਤਨ ਹੀ ਨਹੀਂ ਕੀਤਾ ਕਦੇ। ਮਾਫ ਕਰਨਾ, ਮੈਨੂੰ ਇਹ ਲੱਗਦਾ ਕਿ ਇੱਥੇ ਜਿਹੜੀ ਮੂਲ ਸਮੱਸਿਆ ਇੱਥੇ ਪਈ ਹੈ। ਨਾ ਤਾਂ ਸਾਡੀ ਪਹੁੰਚ ਸਹੀ ਹੈ, ਨਾ ਸਾਡਾ ਜਿਹੜਾ ਮੁਲਾਂਕਣ ਸਹੀ ਹੈ। ਵੀ ਕਿਉਂ ਹੈ? ਮੈਂ ਜਿਹੜਾ ਜ਼ਿਆਦਾ ਜਿਹੜਾ ਇਹਦੇ 'ਤੇ ਕੇਂਦਰਿਤ ਕਰ ਰਿਹਾ ਕਿ ਮੈਨੂੰ ਲੱਗਦਾ ਹੈ ਕਿ ਜਿੱਦਾਂ ਅਸੀਂ ਹੁਣ ਕਿ ਅਸੀਂ ਜਿਹੜਾ ਸਭ ਤੋਂ ਵੱਡੀ ਸਮੱਸਿਆ ਜਿਹੜੀ ਮੈਨੂੰ ਨਜ਼ਰ ਆ ਰਹੀ ਹੈ ਕਿ ਸਾਨੂੰ ਜਿਹੜੀ ਹੈ lack of proper intellectual leadership ਹੈ, ਇਹ ਯੋਗ ਬੌਧਿਕ ਅਗਵਾਈ ਦੀ ਘਾਟ ਹੈ। ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਅਸੀਂ ਜਿਹੜਾ ਸਿੱਖ ਭਾਈਚਾਰਾ ਬੌਧਿਕ ਕੰਗਾਲੀ ਦੀ ਅਵਸਥਾ 'ਚ ਵਿਚਰ ਰਿਹਾ। ਇਹ ਮਤਲਬ ਮਾਫ ਕਰਨਾ, ਕੌੜਾ ਸ਼ਬਦ ਹੈ, ਪਰ ਜੋ ਮੈਨੂੰ ਲੱਗਦਾ ਮੈਂ ਕਹਿ ਰਿਹਾ ਉਦੋਂ ਕਿ ਅਸੀਂ ਸਮਝ ਹੀ ਨਹੀਂ ਸਕੇ ਵੀ ਸਾਡੇ ਜਿਹੜਾ ਕਿ ਕੀ ਜਿਹੜੇ ਹੈਗੇ ਨੇ ਜਿਹੜੇ ਇਸ ਵੇਲੇ ਦੁਨੀਆ ਦੇ ਮੇਜਰ ਟ੍ਰੈਂਡਸ ਕੀ ਨੇ। ਤੋ ਅਸੀਂ ਮਤਲਬ ਚਾਹੇ ਕੌਮਾਂਤਰੀ ਜਿਹੜੀਆਂ ਨੇ, ਕੌਮਾਂਤਰੀ ਮਸਲੇ ਨੇ, ਚਾਹੇ ਸਥਾਨਕ ਮਸਲੇ ਨੇ, ਅਸੀਂ ਉਹਨਾਂ ਨੂੰ ਕਦੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਵਿੱਚ ਉਹਨਾਂ ਦਾ ਮੁਲਾਂਕਣ ਔਰ ਉਹਨਾਂ ਪ੍ਰਤੀ ਜਿਹੜੀ ਪਹੁੰਚ ਅਪਣਾਉਣ ਦਾ ਯਤਨ ਹੀ ਨਹੀਂ ਕੀਤਾ ਕਦੇ। ਮਾਫ ਕਰਨਾ, ਮੈਨੂੰ ਇਹ ਲੱਗਦਾ ਕਿ ਇੱਥੇ ਜਿਹੜੀ ਮੂਲ ਸਮੱਸਿਆ ਇੱਥੇ ਪਈ ਹੈ ਕਿ ਨਹੀਂ ਤਾਂ ਸਾਡਾ ਬਿਲਕੁਲ ਹੀ ਉਲਟ ਹੈ। ਜਾਂ 47 ਦਾ ਸਟੈਂਡ ਜਿਹੜਾ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਨਾਲ ਉਹਨੂੰ ਦਾ ਦੇਖੀਏ ਤਾਂ ਬਿਲਕੁਲ ਹੀ ਅਸੀਂ ਗਲਤ ਸਟੈਂਡ ਲਿਆ। ਹੁਣ ਅਸੀਂ ਜਿਹੜਾ ਦੇਖੋ, ਸਾਡਾ ਪੂਰਾ ਜ਼ੋਰ ਨੇਸ਼ਨ 'ਤੇ ਲੱਗਿਆ ਹੋਇਆ, ਹਾਲੇ ਕਿ ਜਿਹੜਾ ਨੇਸ਼ਨ ਦਾ ਜਿਹੜਾ ਕਨਸੈਪਟ ਹੈ ਉਹ ਸਿੱਖ ਕਨਸੈਪਟ ਹੈ ਹੀ ਨਹੀਂ। ਇਹ ਕੈਪੀਟਲਿਜ਼ਮ ਦਾ ਕਨਸੈਪਟ ਹੈ ਜਿਹੜਾ ਕਿ ਆਬਸੋਲੀਟ ਹੋ ਚੁੱਕਾ ਹੈ। ਨੇਸ਼ਨ ਸਟੇਟ ਹੀ ਜਿਹੜੀ ਹੈਗੀ ਹੈ, ਉਹ ਹੁਣ ਉਹਦੀ ਥਾਂ ਕਲਚਰਲ ਸਟੇਟਸ ਬਣਨ ਵੱਲ ਦੁਨੀਆ ਅੱਗੇ ਵਧ ਰਹੀ ਹੈ ਤੇ ਸਾਡਾ ਸਾਰਾ ਜ਼ੋਰ ਹੀ ਨੇਸ਼ਨ ਸਟੇਟ 'ਤੇ ਲੱਗਿਆ ਹੋਇਆ। ਫਿਰ ਅਸੀਂ ਇਹ ਨਹੀਂ ਸਮਝ ਸਕੇ ਕਿ ਜਿਹੜਾ Western dominated unipolar world order ਹੈ, ਉਹ ਤਾਂ ਕੋਲੈਪਸ ਹੋ ਰਿਹਾ, ਉਹਦੀ ਥਾਂ 'ਤੇ ਮਲਟੀਪੋਲਰ ਵਰਲਡ ਆਰਡਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਅਨੁਕੂਲ ਹੈ, ਉਹ ਬਣ ਰਿਹਾ। ਲੇਕਿਨ ਸਿੱਖ ਜਿਹੜਾ ਆਪਣਾ ਭਵਿੱਖ ਹੈ ਜਿਹੜਾ, ਉਹ ਵੈਸਟਰਨ ਡੋਮੀਨੇਟਡ ਵਰਲਡ ਦੇ, ਯੂਨੀਪੋਲਰ ਵਰਲਡ ਦੇ ਆਰਡਰ ਵਿੱਚ ਦੇਖ, ਵਿਵਸਥਾ, ਇੱਕ ਧਰੁਵੀ ਜਿਹੜੇ ਵਿਸ਼ਵ ਵਿਵਸਥਾ ਦੇ ਵਿੱਚ ਹੀ ਦੇਖ ਰਹੇ ਆ। ਹਾਲੇ ਕਿ ਜਿਹੜਾ ਮਲਟੀਪੋਲਰ ਵਰਲਡ ਅਮਰਜ ਹੋ ਰਿਹਾ, ਉਹ ਸਾਡੇ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੀ ਡਾਈਵਰਸਿਟੀ ਔਰ ਪਲੂਰਲਿਜ਼ਮ ਦੇ ਜਿਹੜੇ ਸਿਧਾਂਤ ਹੈ, ਉਹਨਾਂ ਦੇ, ਮਤਲਬ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਤੇ ਦੁਨੀਆ ਮੰਨਣ ਜਾ ਰਹੀ ਹੈ, ਪਰ ਅਸੀਂ ਉਹਦੇ ਤੋਂ ਜਿਹੜੇ ਬਿਲਕੁਲ ਜਿਹੜਾ ਪੁੱਠੇ ਹਾਂ ਅਸੀਂ। ਤੋ ਆਖਰ ਵੀ ਕੀ ਕਾਰਨ ਹੈ ਕਿ ਇਹ ਸਾਰਾ, ਮੈਨੂੰ ਇਹੀ ਲੱਗਦਾ ਕਿ ਸਾਂਝੀ ਕੜੀ ਜਿਹੜੀ ਹੈ ਸਾਰੇ ਮਸਲਿਆਂ ਦੇ ਵਿੱਚ, ਇਹ ਜਿਹੜੀ ਹੈ ਬੌਧਿਕ ਕੰਗਾਲੀ ਦੀ ਹੈ। ਔਰ ਕਿਉਂ ਹੈ? ਦੇਖੋ ਤੁਸੀਂ, ਹੁਣ ਗਲੋਬਲਾਈਜ਼ਡ ਵਰਲਡ ਹੋ ਚੁੱਕਾ ਹੁਣ, ਲੇਕਿਨ ਸੋ ਜਿੱਥੇ ਵੀ ਕੋਈ ਗੱਲ ਹੁੰਦੀ, ਉਹ ਸਾਰੇ ਉਹਨੂੰ ਸਾਨੂੰ ਗਲੋਬਲ ਪਰਸਪੈਕਟਿਵ ਦੇ ਵਿਸ਼ਵ ਵਿਆਪਕ ਪਰਿਪੇਖ 'ਚ ਦੇਖਣਾ ਚਾਹੀਦਾ ਹੈ। ਪਰ ਅਸੀਂ ਤਾਂ ਗਲੋਬਲ ਪਰਸਪੈਕਟਿਵ ਡਿਵੈਲਪ ਹੀ ਨਹੀਂ ਕਰ ਸਕੇ। ਕਿ ਅਸੀਂ ਦੇਖੋ ਹੁਣ ਕਿਉਂ ਨਹੀਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜਾ ਫਲਸਫਾ ਉਹਨੂੰ ਸਮਝ ਸਕੇ? ਮੈਨੂੰ ਲੱਗਦਾ ਕਿ ਇੱਕ ਜਿਹੜੀ ਪਹਿਲੀ ਕਿ ਸਾਡੇ ਇੰਟੈਲੈਕਚੁਅਲ ਐਟਮੋਸਫੀਅਰ ਹੀ ਨਹੀਂ, ਇੰਟੈਲੈਕਚੁਅਲ ਲੀਡਰਸ਼ਿਪ ਦੀ ਤਾਂ ਗੱਲ ਛੱਡੋ, ਸਿੱਖ ਭਾਈਚਾਰਾ, ਮਾਫ਼ ਕਰਨਾ, ਮੈਂ ਮਾਫ਼ੀ ਮੰਗਦਾ ਕਿ ਮੈਂ ਕੌੜੀਆਂ ਗੱਲਾਂ ਕਰ ਰਿਹਾ। ਮੈਂ ਕਹਿੰਦਾ ਇੰਟੈਲੈਕਚੁਅਲ ਲੀਡਰਸ਼ਿਪ ਤਾਂ ਕੀ ਮਰਜ਼ ਹੋਣੀ, ਸਾਡੇ ਇੰਟੈਲੈਕਚੁਅਲ ਐਟਮੋਸਫੀਅਰ ਹੀ ਨਹੀਂ ਹੈ, ਸਾਡੇ ਬੌਧਿਕ ਮਾਹੌਲ ਹੀ ਨਹੀਂ ਹੈਗਾ। ਬੌਧਿਕ ਮਾਹੌਲ ਕੀ ਹੁੰਦਾ ਹੈ? ਕਿ ਜੋ ਸਾਡੇ ਗੁਰੂ ਪਾਤਸ਼ਾਹ ਦੱਸਿਆ ਵੀ ਸੰਵਾਦ, ਜਿੱਥੇ ਅਸੀਂ ਤਾਂ ਵਿਵਾਦ ਹੀ ਕਰਦੇ ਹਾਂ, ਸੰਵਾਦ ਕਿੱਥੇ ਦੇਖਿਆ ਸੀ? ਸੰਵਾਦ ਦਾ ਮਤਲਬ ਹੈ ਵੀ ਜਿਹੜਾ ਕੋਈ ਬੰਦਾ ਤੁਹਾਡੇ ਤੋਂ ਵੱਖਰੇ ਵਿਚਾਰ ਰੱਖਦਾ ਹੈ, ਉਹਦੀ ਗੱਲ ਤਾਂ ਸੁਣੋ। ਅਸੀਂ ਜਿਹੜਾ ਬੰਦਾ ਤੁਹਾਡੇ ਨਾਲੋਂ ਵੱਖਰੇ ਵਿਚਾਰ ਰੱਖਦਾ, ਅਸੀਂ ਇਹ ਗੱਦਾਰ ਹੈ, ਇਹ RSS ਦਾ ਏਜੰਟ ਹੈ, ਇਹ ਸਰਕਾਰੀ ਏਜੰਟ ਹੈ। ਗੱਲ ਤਾਂ ਉਹਦੀ ਕੀ ਸੁਣਨੀ? ਉਹਨੂੰ ਪਹਿਲਾਂ ਹੀ ਅਸੀਂ ਵੱਖਰਾ ਵਿਚਾਰ ਸੁਣਨ ਨੂੰ ਵੀ ਤਿਆਰ ਨਹੀਂ, ਵਿਚਾਰਨਾ ਤਾਂ ਕੀ। ਤਾਂ ਫਿਰ ਗੁਰੂ ਦਾ ਸਿਧਾਂਤ ਡਾਇਲਾਗ ਕਿੱਥੇ ਗਿਆ? ਹੋਏ ਇਕੱਤਰ ਮਿਲ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਕਿੱਥੇ ਹੈ? ਰੋਸ ਨਾ ਕੀਜੈ ਉੱਤਰ ਦੀਜੈ, ਕਿੱਥੇ ਹੈ? ਸਾਡੇ ਕੀ ਆਪਾਂ ਕਹਿ ਸਕਦੇ ਹਾਂ ਵੀ ਅਸੀਂ ਅਮਲੀ ਤੌਰ ਤੇ ਨਾ ਇਹ ਸਿਧਾਂਤਾਂ 'ਚ ਚੱਲ ਰਹੇ ਹਾਂ ਅਸੀਂ? ਫਿਰ ਅਸੀਂ ਮੁੱਖ ਰੁਝਾਨ ਜਿਹੜੇ ਨੇ ਸੰਸਾਰ ਦੇ ਸਮਝ ਹੀ ਨਹੀਂ ਸਕਦੇ। ਹੁਣ ਜਿਹੜਾ ਮੁੱਖ ਰੁਝਾਨ ਹੈ ਇਸ ਵੇਲੇ ਦੁਨੀਆ ਦਾ ਹੈਗਾ ਕਿ ਜਿਹੜਾ ਰਾਈਜ਼ ਆਫ the East ਹੈਗਾ, rise of the Global South ਹੈ, ਪਰ ਅਸੀਂ ਤਾਂ ਪੂਰੇ ਦੇ ਪੂਰੇ ਆਪਣੇ ਜਿਹੜਾ ਵੱਟੇ ਨੇ ਉਹ ਉਸੇ ਵੈਸਟਰਨ ਡੋਮੀਨੇਟਡ, ਸਾਡਾ ਤਾਂ ਪੂਰਾ ਹੀ ਜਿਹੜਾ ਹੈਗਾ ਵੈਸਟ ਵੱਲ ਝੁਕਾਅ ਹੈਗਾ ਸਿੱਖ ਸਮੁੱਚੇ ਤੌਰ ਤੇ। ਜਿਹੜਾ ਕਿ ਸਿਸਟਮ ਗਰਕ ਹੋ ਰਿਹਾ, ਅਸੀਂ ਉਹਦੇ ਛਾਲ ਮਾਰ ਕੇ ਜਾਣਾ ਚਾਹੁੰਦੇ ਹਾਂ ਉਹਦੇ। ਫਿਰ ਅਸੀਂ ਜਿਹੜੀਆਂ ਜੇ ਮਤਲਬ ਇੰਟੈਲੈਕਚੁਅਲ ਲੀਡਰਸ਼ਿਪ ਦਾ ਕੰਮ ਹੁੰਦਾ ਕਿ ਇੱਕ ਤਾਂ ਰੁਝਾਨ ਦੱਸੇ, ਟ੍ਰੈਂਡਸ ਕਿਹੜੇ ਨੇ ਮੇਜਰ ਵਰਲਡ ਦੇ, ਉਹ ਦੱਸੇ। ਫਿਰ ਹੈਗਾ ਕਿ ਜਿਹੜੀਆਂ ਮੁੱਖ ਘਟਨਾਵਾਂ ਵਾਪਰ ਰਹੀਆਂ, ਉਹਨਾਂ ਦਾ ਐਨਾਲਿਸਿਸ ਕਰੇ, ਮੁਲਾਂਕਣ ਕਰੇ। ਹੁਣ ਅਸੀਂ ਕੀਤਾ ਇੱਥੇ? ਇੱਕ ਅਸੀਂ ਸਾਡੇ ਏਜੰਡੇ ਤੇ ਨਹੀਂ ਹੈ। ਰਸ਼ੀਆ ਯੂਕਰੇਨ ਵਾਰ ਹੋਈ, ਕਿੰਨੀ ਕੁ ਮਤਲਬ ਇੰਟੈਂਸਿਟੀ ਨਾਲ ਕਿਸੇ ਸਿੱਖ ਇੰਟੈਲੈਕਚੁਅਲ ਨੇ ਇਹਨੂੰ ਲਿਆ ਮਸਲੇ, ਹਾਲਾਂਕਿ ਸਾਰੀ ਦੁਨੀਆ ਪ੍ਰਭਾਵਿਤ ਹੋਈ ਹੈ। ਜਿਹੜਾ ਰੂਸ ਯੂਕਰੇਨ ਕਿਹਨੂੰ ਨਹੀਂ ਕੀਤਾ ਪ੍ਰਭਾਵਿਤ?
ਇੱਥੋਂ ਤੱਕ ਕਿ ਸਾਡੀ ਜਿਹੜੀ ਸਾਰਿਆਂ ਤੋਂ ਮੁੱਖ ਇੰਡਸਟਰੀ punjab ਦੀ ਪ੍ਰਵਾਸ ਇੰਡਸਟਰੀ, ਉਹਦਾ ਵੀ ਜਿਹੜਾ ਕੰਮ ਜਿਹੜਾ ਮੱਠਾ ਪੈ ਗਿਆ। ਅੱਜ ਇੰਗਲਿਸ਼ ਟ੍ਰਿਬਿਊਨ 'ਚ ਵੀ ਆਈਲੈਟ ਸੈਂਟਰ ਵੀ ਬੰਦ ਹੋਣੇ ਸ਼ੁਰੂ ਹੋ ਗਏ, ਕਿਉਂਕਿ ਜਿਹੜਾ ਰੂਸ ਯੂਕਰੇਨ ਜਿਹੜਾ ਹੁਣ ਅਸੀਂ ਇੱਥੇ ਥੋੜ੍ਹਾ ਜਿਹਾ ਇੱਕ ਉਪਰਾਲਾ ਕੀਤਾ ਸੀਗਾ ਜਦੋਂ ਐਸੇ ਜਗ੍ਹਾ 'ਤੇ ਕਿ ਜਦੋਂ ਇਹ ਲੜਾਈ ਸ਼ੁਰੂ ਹੋਈ ਹੈ ਤੇ ਮੈਨੂੰ ਉਹਨਾਂ ਨੇ ਮਤਲਬ ਇਸ 'ਤੇ ਬੋਲਣ ਲਈ ਇੱਥੇ ਕਿਹਾ, ਔਰ ਜਿਹੜੀਆਂ ਗੱਲਾਂ ਉਹ ਲੜਾਈ ਹੁਣ 2 ਸਾਲ ਤੋਂ ਜ਼ਿਆਦਾ 1000 ਦਿਨ ਹੋ ਗਏ ਨੇ, ਤੋ ਲਗਭਗ ਅਸੀਂ ਜਿਹੜੀਆਂ ਗੱਲਾਂ ਉਹ ਕਹੀਆਂ ਸੀਗੀਆਂ ਉਹ ਸਾਡਾ ਐਨਾਲਿਸਿਸ ਸੱਚਾਈ ਦੇ ਨੇੜੇ ਆਇਆ ਕਿ ਅਸੀਂ ਜਿਹੜਾ ਸੀ ਇੱਥੇ ਬਹਿ ਕੇ ਕਿਹਾ ਵੀ ਜਿਹੜੀ ਕੀ ਹੈ ਵੀ ਇਹ ਮਸਲਾ ਜਿਹੜਾ ਹੈਗਾ ਰਸ਼ੀਆ ਯੂਕਰੇਨ ਦੀ ਲੜਾਈ ਹੈ ਹੀ ਨਹੀਂ। ਪਹਿਲੀ ਗੱਲ ਇਹ ਲੜਾਈ ਤੇ ਇੱਕ ਮਤਲਬ ਜਿਹੜੀ ਰਸ਼ੀਆ ਚਾਈਨਾ ਜਾਂ ਜਿਹੜੀ ਅਮਰਜਿੰਗ ਜਿਹੜੀਆਂ ਫੋਰਸਿਸ ਨੇ ਦੁਨੀਆ ਗਲੋਬਲ ਸਾਊਥ ਹੈ ਉਹਨੂੰ, ਤੇ ਦੂਸਰੇ ਪਾਸੇ ਜਿਹੜਾ ਵੈਸਟਰਨ ਕੈਪੀਟਲਿਸਟ ਵਰਲਡ ਹੈ ਉਹਨਾਂ ਦੇ ਵਿੱਚ ਪੂਰਾ ਉਹਨਾਂ ਨੇ ਰਸ਼ੀਆ ਨੂੰ ਪੂਰੇ ਸਾਰਿਆਂ ਨੇ ਮਿਲ ਕੇ ਉੱਤੇ ਹਮਲਾ ਕੀਤਾ। ਤੇ ਇਸ ਕਰਕੇ ਇਹਨੂੰ ਇਹ ਰਸ਼ੀਆ ਯੂਕਰੇਨ ਦੀ ਲੜਾਈ ਕਿੱਦਾਂ, ਔਰ ਇੱਥੇ ਅਸੀਂ ਦਾਅਵਾ ਕੀਤਾ ਸੀਗਾ ਕਿ ਇਹ ਵੈਸਟਰਨ ਕੈਪੀਟਲਿਸਟ ਵਰਲਡ ਜਿਹੜਾ ਹਾਰੇਗਾ, ਰਸ਼ੀਆ ਜਿੱਤੇਗਾ। ਇਹ ਐਸੇ ਜਗ੍ਹਾ 'ਤੇ ਇੱਥੇ ਬਹਿ ਕੇ ਗੱਲ ਕੀਤੀ। ਅੱਜ ਦੇਖ ਲਓ ਹੋਇਆ ਕਿ ਜੇ ਅਸੀਂ ਪ੍ਰੋਪਰ ਕੋਈ, ਪਰ ਅਸੀਂ ਕਦੇ discussion ਕਰਾਈ ਨਹੀਂ, ਅਸੀਂ ਕਿ ਸਾਨੂੰ ਕੀ ਲੈਣਾ ਰਸ਼ੀਆ ਯੂਕਰੇਨ ਲੜਾਈ, ਅਸੀਂ ਸਾਡਾ ਕੀ। ਲੇਕਿਨ ਇਸ ਗਲੋਬਲਾਈਜ਼ਡ ਵਰਲਡ ਦੇ ਵਿੱਚ ਜੋ ਵੀ ਹੋ ਰਿਹਾ ਹੈ ਉਹਦੇ ਨਾਲ ਤੁਹਾਡਾ ਜਿਹੜਾ ਭਵਿੱਖ ਜੁੜਿਆ ਹੈ, ਕਿਉਂਕਿ ਇਹ ਹੁਣ ਵਰਲਡ ਗਲੋਬਲਾਈਜ਼ਡ ਹੈ। ਤਾਂ ਆਪਾਂ ਜਿਹੜਾ ਮਤਲਬ ਅਸੀਂ ਇਹ ਇਗਨੋਰ ਨਹੀਂ ਕਰ ਸਕਦੇ, ਬਲਕਿ ਸਾਡੇ ਜਿਹੜੇ ਬੁੱਧੀਜੀਵੀਆਂ ਦੀ ਮੋਰਲ ਡਿਊਟੀ ਹੈ ਕਿ ਜਿਹੜੇ ਵੀ ਦੁਨੀਆ 'ਚ ਕੋਈ ਇੰਪੋਰਟੈਂਟ ਘਟਨਾ ਹੁੰਦੀ ਉਹਤੇ ਸਟੈਂਡ ਲਈਏ। ਵੀ ਇੱਦਾਂ ਹੀ ਹੁਣ ਇੱਕ ਐਸ ਯੁੱਗ ਦੀ ਸਭ ਤੋਂ ਜੇ ਮੈਂ ਕਹਿੰਦਾ ਵੱਡੀ ਜੇ ਘਟਨਾ ਕੋਈ ਵਾਪਰੀ ਹੈ ਪਿਛਲੇ 25-30 ਸਾਲ 'ਚ, ਤਾਂ collapse of the Soviet Union ਹੈ, ਸੋਵੀਅਤ ਯੂਨੀਅਨ ਦਾ ਢਹਿ ਜਾਣਾ। ਸਾਡੇ ਸਿੱਖ ਕਿੰਨਿਆਂ ਕੁ ਲੋਕਾਂ ਨੇ ਉਹਦਾ ਐਨਾਲਿਸਿਸ ਕੀਤਾ? ਅਸੀਂ ਤਾਂ ਉੱਥੇ ਹੀ ਖੜ੍ਹੇ ਹਾਂ। ਅਸੀਂ ਤਾਂ ਉਹ ਕਹਿੰਦੇ ਕਿ ਸਾਡੇ ਤਾਂ ਕਹਿੰਦੇ, ਉਹ ਕਹਿੰਦੇ ਰੂਸ ਸਾਡਾ ਦੁਸ਼ਮਣ ਹੈ, ਕਿਉਂਕਿ ਰੂਸ ਨੇ 84 ਵੇਲੇ ਜਿਹੜਾ ਹੈਗਾ ਉਹ ਮਤਲਬ ਇੰਦਰਾ ਗਾਂਧੀ ਦਾ ਸਾਥ ਦਿੱਤਾ। ਹੁਣ ਅਸੀਂ ਇਹ ਭੁੱਲ ਹੀ ਜਾਂਦੇ ਹਾਂ ਕਿ ਜਿਹੜਾ ਸੋਵੀਅਤ ਯੂਨੀਅਨ ਸੀਗਾ ਔਰ ਜਿਹੜਾ ਮੌਜੂਦਾ ਰੂਸ ਹੈ ਉਹਦਾ ਕੋਈ ਉਹਦੇ ਨਾਲ ਲੈਣਾ ਦੇਣਾ ਹੀ ਨਹੀਂ, ਬਲਕਿ ਉਲਟ ਹੈ। ਸੋਵੀਅਤ ਯੂਨੀਅਨ ਜਿਹੜਾ ਉਹ ਤਾਂ ਮਤਲਬ ਰਿਲੀਜਨ ਨੂੰ, ਕ੍ਰਿਸਚੈਨਿਟੀ ਨੂੰ ਪੂਰੀ ਤਰ੍ਹਾਂ ਦਬਾ ਰਿਹਾ ਸੀ, ਉੱਥੇ ਤਾਂ ਇੰਨੀ ਬੁਰੀ ਤਰ੍ਹਾਂ ਸੁਪਰੈਸ ਕੀਤਾ ਜਾ ਰਿਹਾ ਸੀ। ਅੱਜ ਪੁਤਿਨ ਦਾਅਵਾ ਕਰ ਰਿਹਾ ਕਿ ਮੈਂ ਹਾਂ ਕ੍ਰਿਸਚੈਨਿਟੀ ਦਾ ਪੈਰੋਕਾਰ, ਮੈਂ ਅਲੰਬਰਦਾਰ ਹਾਂ ਕ੍ਰਿਸਚੈਨਿਟੀ ਦਾ। ਅਸੀਂ ਐਡੀ ਵੱਡੀ ਚੇਂਜ ਆ ਗਈ, ਅਸੀਂ ਸਮਝ ਹੀ ਨਹੀਂ ਸਕੇ। ਰਸ਼ੀਆ ਦੀ ਕਮਿਊਨਿਸਟ ਪਾਰਟੀ ਇਹ ਕਹਿ ਰਹੀ ਹੈ ਕਿ ਸਾਡੀ ਸਭ ਤੋਂ ਵੱਡੀ ਗਲਤੀ ਇਹ ਸੀਗੀ ਕਿ ਅਸੀਂ ਕ੍ਰਿਸਚੈਨਿਟੀ ਨੂੰ ਅਪੋਜ਼ ਕੀਤਾ ਹੈ, ਈਸਾਈ। ਲੇਕਿਨ ਅਸੀਂ ਨਹੀਂ ਇਹਨਾਂ ਗੱਲਾਂ ਨੂੰ ਸਮਝਦੇ ਵੀ ਐਡੀ ਵੱਡੀ ਚੇਂਜ ਆ ਗਈ। ਸਾਡੇ ਲਈ ਸੋਵੀਅਤ ਯੂਨੀਅਨ ਵੀ ਉਹੀ ਸੀ, ਰੂਸ ਵੀ ਉਹੀ ਹੈ। ਮੈਂ ਕਿੰਨੀ ਵਾਰੀ ਕਿਹਾ ਭਾਈ ਅਸੀਂ ਦੇਖੀਏ ਕਿ ਕੀ ਚੇਂਜ ਆਈ ਹੈ, ਕੀ ਜਿਹੜਾ ਅੱਜ ਦਾ ਰਸ਼ੀਆ ਜੋ ਕਹਿ ਰਿਹਾ ਹੈ, ਜੋ ਸੋਵੀਅਤ ਯੂਨੀਅਨ ਕਹਿ ਉਹੀ ਗੱਲ ਕਹਿ ਰਿਹਾ ਜਾਂ ਉਹ ਸਾਡੇ ਸਿਧਾਂਤ ਦੇ ਨੇੜੇ ਕਹਿ ਰਿਹਾ। ਜਿਹੜੀ ਆ ਹੁਣੇ ਉਹਨਾਂ ਨੇ ਗੱਲ ਕੀਤੀ ਹੈ ਐਥਿਕਸ ਐਂਡ ਇਕਨੋਮਿਕਸ the, ਕਿ ਇਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਵੱਡੀ ਜਿਹੜੀ ਸਮੱਸਿਆ ਸਾਡੀ ਇੱਕ, ਇਹਨਾਂ ਨੇ ਕਿਹਾ ਵੀ ਅਸੀਂ ਇਕਨੋਮਿਕਸ ਨੂੰ ਐਥਿਕਸ ਤੋਂ ਉੱਪਰ ਕੀਤਾ ਹੋਇਆ ਹੈ, ਪੈਸੇ ਨੂੰ ਧਰਮ ਤੋਂ ਉੱਤੇ ਕੀਤਾ, ਕਿ ਜਦ ਸਾਡੇ ਗੁਰੂ ਨੇ ਤਾਂ ਕਿਹਾ ਸੀ, "ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ।" ਵੀ ਅਸੀਂ ਗੁਰੂ ਦਾ ਸਾਡਾ ਕਹਿ ਰਿਹਾ ਕਿ ਐਥਿਕਸ ਨੂੰ ਉੱਪਰ ਰੱਖੋ ਇਕਨੋਮਿਕਸ ਤੋਂ, ਧਰਮ ਨੂੰ ਪੈਸੇ ਤੋਂ ਉੱਪਰ ਰੱਖੋ, ਪਰ ਜੇ ਕਿਸੇ ਨੇ ਅਮਲੀ ਤੌਰ ਤੇ ਸਭ ਤੋਂ ਜ਼ਿਆਦਾ ਇਕਨੋਮਿਕਸ ਨੂੰ ਇੱਕ ਐਥਿਕਸ ਤੋਂ ਕੀਤਾ, ਤੇ ਮਾਫ਼ ਕਰਨਾ, ਅਸੀਂ ਸਿੱਖ ਹਾਂ, ਮੈਂ ਇਹ ਅੰਕੜਿਆਂ ਨਾਲ ਪ੍ਰੂਵ ਕਰ ਸਕਦਾ ਇਹ ਗੱਲ। ਤੋ ਕਸੂਰ ਸਭ ਤੋਂ ਜ਼ਿਆਦਾ ਤੇ ਇਹੀ ਹੈ ਕਿ ਅਸੀਂ ਆਪਣਾ ਫਲਸਫਾ ਜਿਹੜਾ, ਚਾਹੇ ਸਥਾਨਕ ਜਿਹੜੇ ਨੇ ਘਟਨਾਵਾਂ ਵਾਪਰ ਰਹੀਆਂ ਨੇ, ਚਾਹੇ ਮਤਲਬ ਕੌਮਾਂਤਰੀ ਨੇ, ਅਸੀਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਅਨੁਕੂਲ ਅਸੀਂ ਉਹਦਾ ਨਾ ਤਾਂ ਮੁਲਾਂਕਣ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਾ ਉਹ ਆਪਣਾ ਸਟੈਂਡ ਜਿਹੜਾ ਇਹ ਦੇਖੀਏ ਕਿ ਇਹ ਸਟੈਂਡ ਜਿਹੜਾ ਸਾਡਾ ਇਸ ਮਸਲੇ ਤੇ ਉਹਦੇ ਅਨੁਕੂਲ ਹੈ ਨਹੀਂ। ਇਹ ਬਿਲਕੁਲ ਇਹਨਾਂ ਨੇ ਠੀਕ ਕਿਹਾ ਕਿ ਅਸੀਂ ਇਕਨੋਮਿਕਸ ਨੂੰ ਕ੍ਰਾਈਟੇਰੀਆ ਬਣਾਇਆ ਹੈ। ਆਹ ਹੁਣ ਪਰਾਲੀ ਸਾੜਨ ਦਾ ਮਸਲਾ ਹੈ, ਪਰਾਲੀ ਸਾੜਨ ਦਾ ਮਸਲਾ ਹੁਣ ਪਿਓਰਲੀ ਇਕਨੋਮਿਕਸ ਮਸਲਾ ਹੈਗਾ। ਚਲੋ, ਮੇਰਾ ਵੀ ਕਿਸਾਨੀ ਪਿਛੋਕੜ ਹੈ, ਕਿਉਂ ਅਸੀਂ ਅੱਗ ਲਾਉਂਦੇ ਹਾਂ? 2000 ਦਾ ਡੀਜ਼ਲ ਜ਼ਿਆਦਾ ਫੁਕਦਾ ਇੱਕ ਕਿੱਲੇ ਮਗਰ ਪਰਾਲੀ ਨੂੰ, ਮਤਲਬ ਜੇ ਆਪਾਂ ਵਾਹ ਦਈਏ ਵਿੱਚ ਤੇ ਡੀਜ਼ਲ ਜਿਹੜਾ 2000 ਰੁਪਏ ਦਾ ਕਿੱਲੇ ਦਾ ਮਗਰ ਫਰਕ ਪੈਂਦਾ ਹੈ, ਉਹਦੇ ਪਿੱਛੇ ਪਰਾਲੀ ਸਾੜੀ ਜਾ ਰਹੀ ਹੈ। ਪਰ ਗੁਰੂ ਤਾਂ ਕਹਿੰਦਾ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ", ਆਪਣੀ ਮਾਂ ਨੂੰ ਹੀ ਸਾੜ ਰਹੇ ਹੋ। ਪਰ ਕਿੰਨੇ ਕੁ ਸਿੱਖ ਵਿਦਵਾਨ ਹੈ ਜਿਹਨੇ ਮਤਲਬ ਕਿਹਾ ਵੀ ਇਹ ਸਾਨੂੰ ਇਹਦੇ ਤੇ ਦੇਖਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਕੀ ਕਹਿ ਰਹੇ ਨੇ, ਇਨਵਾਇਰਨਮੈਂਟ ਤੇ ਸਾਡਾ ਕੀ ਸਟੈਂਡ ਹੈ। ਦੁਨੀਆ 'ਚੋਂ ਜੇ ਸਭ ਤੋਂ ਵਧੀਆ ਸਟੈਂਡ ਤਾਂ ਹੈ ਹੀ ਗੁਰੂ ਗ੍ਰੰਥ ਸਾਹਿਬ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਸ ਤੋਂ ਵੱਡੀ ਇਨਵਾਇਰਨਮੈਂਟ ਦੀ ਗੱਲ ਕੀ ਕੀਤੀ ਜਾ ਸਕਦੀ ਹੈ? ਲੇਕਿਨ ਅਸੀਂ ਉਹ ਕਦੇ ਵੀ ਦੁਨੀਆ 'ਚ ਅਸੀਂ ਪੇਸ਼ ਹੀ ਨਹੀਂ ਕੀਤਾ ਕਿ ਚਾਹੇ ਇਨਵਾਇਰਨਮੈਂਟ ਦਾ ਮਸਲਾ ਹੈ, ਚਾਹੇ ਮਤਲਬ ਜਿਹੜਾ ਮਲਟੀਪੋਲਰ ਵਰਲਡ ਦਾ, ਚਾਹੇ ਗਲੋਬਲਾਈਜੇਸ਼ਨ ਦਾ। ਹੁਣ ਗਲੋਬਲਾਈਜੇਸ਼ਨ ਫੇਲ ਹੋ ਗਈ, ਕਿਉਂ ਹੋ ਗਈ? ਕਿ ਉੱਥੇ ਵਿਸ਼ਵ ਭਾਈਚਾਰਾ ਤਾਂ ਹੈ ਹੀ ਨਹੀਂ, ਉਹਦੇ ਭਾਈਚਾਰੇ ਦਾ ਫੀਲਿੰਗ ਹੀ ਨਹੀਂ। ਤਾਂ ਹੋਣਾ ਕੀ ਹੈ? ਇਹ ਗਲੋਬਲਾਈਜੇਸ਼ਨ ਇਹ ਝੂਠੀ ਹੈ, ਲੇਕਿਨ ਗੁਰੂ ਨਾਨਕ ਦਾ ਵਿਸ਼ਵ ਭਾਈਚਾਰਾ ਹੈ। ਗਲੋਬਲਾਈਜੇਸ਼ਨ ਨਹੀਂ ਚੱਲਣੀ, ਗਲੋਬਲ ਕਮਿਊਨਿਟੀ ਬਣਨੀ ਹੈ। ਪਰ ਕੌਣ ਦੱਸੇਗਾ? ਕੌਣ ਦੁਨੀਆ ਨੂੰ ਇਹ ਦੱਸੇਗਾ ਕਿ ਇਹ ਗਲੋਬਲਾਈਜੇਸ਼ਨ ਜਿਹੜੀ ਹੈ ਤੁਹਾਡੀ ਝੂਠੀ ਹੈ, ਮੇਰੇ ਗੁਰੂ ਨਾਨਕ ਦਾ ਗਲੋਬਲ ਕਮਿਊਨਿਟੀ, ਇਹਦੀ ਥਾਂ ਤੇ ਉਹ ਬਣਨੀ ਹੈ? ਕਿਉਂਕਿ ਹੁਣ ਅਸੀਂ ਇਹ ਤਾਂ ਕਰ ਨਹੀਂ ਸਕਦੇ ਵੀ ਇਹ ਆਵਾਜਾਈ ਔਰ ਸੰਚਾਰ ਦੇ ਜਿਹੜੇ ਸਾਧਨ ਨੇ, means of communication and transportation, ਉਹਨਾਂ ਨੇ ਫਿਜ਼ੀਕਲੀ ਤਾਂ ਸੰਸਾਰ ਨੂੰ ਇੱਕ ਕਰ ਦਿੱਤਾ। ਹੁਣ ਅਸੀਂ ਉਹਨੂੰ ਦੁਬਾਰਾ ਉਸ ਤੋਂ ਕਿੱਥੇ ਪਿੱਛੇ ਜਾਵਾਂਗੇ? ਗੱਲ ਤਾਂ ਇਹ ਹੈ ਕਿ ਉਸ ਪੱਧਰ ਦੀ ਜੋ ਸਾਡਾ ਜਿਸਮਾਨੀ ਫੈਲਾਅ ਹੋ ਗਿਆ, ਉਸ ਪੱਧਰ ਦੀ ਸਾਡੀ ਸੋਚ ਨਹੀਂ ਵਿਕਸਿਤ ਹੋਈ। ਤੇ ਸੋਚ ਕਿਹਦੇ ਕੋਲ ਹੈ? ਗੁਰੂ ਨਾਨਕ ਕੋਲ ਹੈ, ਗੁਰੂ ਗ੍ਰੰਥ ਸਾਹਿਬ ਦੇ ਕੋਲ ਹੈ। ਤੋ ਮਤਲਬ ਲੇਕਿਨ ਅਸੀਂ ਨਹੀਂ ਕਰ ਸਕੇ, ਕਿਉਂਕਿ ਸਾਡੀ ਜਿਹੜੀ ਬੌਧਿਕ ਕੰਗਾਲੀ ਸਾਨੂੰ ਕਰਨ ਨਹੀਂ ਦਿੰਦੀ ਕਿ ਅਸੀਂ ਦੁਨੀਆ ਨੂੰ ਕਹੀਏ ਕਿ ਦੇਖੋ, ਆਹ ਹੈ, ਇਹ ਹੋਣਾ ਚਾਹੀਦਾ।
ਇੱਦਾਂ ਹੀ ਹੁਣ ਖੇਤੀ ਦਾ ਮਸਲਾ ਹੈ ਕਿ ਖੇਤੀ ਦਾ ਸੰਕਟ ਹੈ, ਕਿੰਨੇ ਕੁ ਅਸੀਂ ਲਿਆ। ਹੁਣ ਉਹ ਉੱਥੇ ਹੀ ਆ ਜਾਂਦੀ ਗੱਲ ਫਿਰ ਸਾਰਾ ਜਿਹੜਾ ਇਹਨਾਂ ਨੇ ਬਹੁਤ ਸੋਹਣਾ ਕਿਹਾ ਵੀ ਸਾਰਾ ਝਗੜਾ ਹੀ ਇਕਨੋਮਿਕਸ ਦਾ ਹੈ, ਮੰਗਾਂ ਹੀ ਸਾਰੀਆਂ ਇਕਨੋਮਿਕਸ ਹੈ। ਲੇਕਿਨ ਸਾਡੇ ਗੁਰੂ ਨੇ ਕੀ ਕਿਹਾ? ਨਹੀਂ, ਆਲਟਰਨੇਟਿਵ ਮਾਡਲ ਆਫ ਡਿਵੈਲਪਮੈਂਟ ਅਪਣਾਓ। ਪ੍ਰੋਬਲਮ ਦਾ ਜਿਹੜਾ ਮਾਡਲ ਆਫ ਡਿਵੈਲਪਮੈਂਟ ਅਪਣਾਇਆ, ਜਿਹੜਾ ਇਹ ਸਾਮਰਾਜੀ ਜਿਹੜਾ ਗ੍ਰੀਨ ਰੈਵੋਲੂਸ਼ਨ ਤੋਂ ਬਾਅਦ ਜਿਹੜਾ ਇਹ ਕੈਪੀਟਲਿਸਟ ਮਾਡਲ ਆਫ ਡਿਵੈਲਪਮੈਂਟ ਹੈ, ਉਹਦੇ ਚੋਂ ਸਾਰੀ ਪ੍ਰੋਬਲਮ ਨਿਕਲ ਰਹੀ ਹੈ। ਤੇ ਹੱਲ ਕੀ ਹੈ ਕਿ ਸਾਨੂੰ ਇੱਕ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਆਲਟਰਨੇਟਿਵ ਮਾਡਲ ਆਫ ਡਿਵੈਲਪਮੈਂਟ ਚਾਹੀਦਾ ਹੈ। ਕਿਉਂ ਕਿ ਇਹ ਜਿਹੜਾ ਮਾਡਲ ਹੈ, ਇਹ ਬੁਨਿਆਦੀ ਤੌਰ ਤੇ ਐਂਟੀ ਨੇਚਰ ਹੈ ਕਿ ਅਸੀਂ ਆ ਕੇ ਇੱਥੇ ਉਹ ਕਰ ਲਈਆਂ ਜਿਹੜੀਆਂ ਬਹੁਤ, ਮੈਂ 1-2 ਮਿੰਟ 'ਚ ਆਪਣੀ ਸਮਾਪਤੀ ਕਰਨਾ ਚਾਹੁੰਦਾ। ਤੇ ਮਤਲਬ ਅਸੀਂ ਫਸਲਾਂ ਉਹ ਜਿਹੜੀਆਂ ਗੈਰ ਕੁਦਰਤੀ, ਕੁਦਰਤ ਦੇ ਵਿਰੋਧੀ ਮਾਡਲ ਅਪਣਾਇਆ। ਜਿਹੜੀ ਚੀਜ਼ ਕੁਦਰਤ ਵਿਰੋਧੀ, ਉਹ ਲੋਕ ਵਿਰੋਧੀ ਵੀ ਹੁੰਦੀ ਹੈ। ਤੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਮਾਡਲ ਹੈ, ਉਹ ਕੁਦਰਤ ਪੱਖੀ ਹੈ, ਇਸ ਕਰਕੇ ਲੋਕ ਪੱਖੀ ਹੈ। ਤੇ ਉਹ ਸਾਨੂੰ ਆਲਟਰਨੇਟਿਵ ਮਾਡਲ ਆਫ ਡਿਵੈਲਪਮੈਂਟ ਚਾਹੀਦਾ ਹੈ। ਔਰ ਅਖੀਰ ਦੇ ਵਿੱਚ ਮੈਂ ਇਹੀ ਕਹਾਂਗਾ ਕਿ ਜੇ ਸਾਰੀਆਂ ਸਮੱਸਿਆ ਦਾ ਮੂਲ ਕਾਰਨ ਜਿਹੜਾ ਹੈ ਉਹ lack of proper intellectual leadership ਹੈ, ਯੋਗ ਬੌਧਿਕ ਅਗੁਵਾ, ਤਾਂ ਫਿਰ ਉਹ ਪੈਦਾ ਕਰੀਏ। ਕਿੱਦਾਂ ਹੋਵੇ ਕਿ ਅਸੀਂ ਇੱਕ ਤਾਂ ਜਿਹੜਾ ਹੈਗਾ ਇੱਕ ਸੰਵਾਦ ਦੀ ਜਿਹੜੀ ਪਰੰਪਰਾ ਹੈ, ਇਹ ਗੁਰੂ ਸਾਹਿਬ ਦੀ ਕਿ ਹੋਏ ਇਕੱਤਰ ਮਿਲ ਮੇਰੇ ਭਾਈ, ਰੋਸ ਨਾ ਕੀਜੈ ਉੱਤਰ ਦੀਜੈ, ਇਹ ਸੰਵਾਦ ਦੀ ਪਰੰਪਰਾ ਸਾਡੀ ਪਰੰਪਰਾ ਹੈ, ਗੁਰੂ ਗ੍ਰੰਥ ਸਾਹਿਬ ਦੀ ਪਰੰਪਰਾ ਹੈ ਡਾਇਲਾਗ ਦੀ, ਉਹ ਅਸੀਂ ਬਹਾਲ ਕਰੀਏ। ਦੂਸਰੀ ਚੀਜ਼ ਹੈ, ਮੈਂ ਕਹਿੰਦਾ ਕਿ ਇੱਕ ਬਰੋਡ ਥਿੰਕਰਸ ਫੋਰਮ ਹੋਣਾ ਚਾਹੀਦਾ ਹੈ, ਵਿਸ਼ਾਲ ਜਿਹੜੀ ਸੋਚ ਸਭਾ ਹੋਣਾ ਚਾਹੀਦਾ ਹੈ, ਜਿਹਦਾ ਕਿਸੇ ਧਿਰ ਨਾਲ ਕੋਈ ਲੈਣਾ, ਸਾਨੂੰ ਚਾਹੀਦਾ ਇੰਪਾਰਸ਼ਲ ਐਂਡ ਇੰਡੀਪੈਂਡੈਂਟ, ਜਿਹੜੀ ਕਿ ਸਾਨੂੰ ਮਸਲਿਆਂ ਦਾ ਨਿਰਪੱਖ ਜਿਹੜਾ ਹੈ ਔਰ ਸੁਤੰਤਰ ਮੁਲਾਂਕਣ ਕਰਕੇ ਦੇਵੇ। ਇੱਦਾਂ ਦਾ ਇੱਕ ਸਾਨੂੰ ਇੱਕ ਜਿਹੜਾ ਹੈ ਇਹ ਵਿਸ਼ਾਲ ਜਿਹੜਾ ਲੋਕ ਸਭਾ ਜਾਂ ਜਿਹਨੂੰ ਆਪਾਂ ਕਹਿੰਦੇ ਬਰੋਡ ਥਿੰਕਰਸ ਫੋਰਮ ਬਣਾਉਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।